ਅਸੀਂ ਘਰਾਂ 'ਚ ਮਸ਼ੀਨਾਂ 'ਚ ਚਾਦਰਾਂ ਧੋਂਦੇ ਹਾਂ ਤੇ ਇਦਾਂ ਧੋਂਦੇ ਇਹ ਦੇਸੀ ਤਰੀਕਾ ਦੇਖੋ। ਇਹ ਸਿੰਘਾਂ ਦੀ ਤਾਕਤ, ਸਿੰਘਾਂ ਦੀ ਤਾਕਤ। ਨਾ ਇਹਨਾਂ ਨੂੰ ਕੋਈ ਰੋਕ ਸਕਦਾ ਹੈ। ਨਾ ਜੀ ਨਾ। ਇਹ ਹੈਗੀ ਗੁਰੂ ਕੀ ਫੌਜ ਜੋ ਕਰੇਗੀ ਮੌਜ। ਆ ਦੇਖੋ ਜੀ, ਸਟੀਮ ਦੀਆਂ ਭੱਠੀਆਂ ਨੇ ਤੇ ਕੋਈ ਗੈਸ ਦੀ ਲੋੜ ਨਹੀਂ, ਇਹ ਸਟੀਮ ਨਾਲ ਚੱਲਦੀਆਂ। ਇਹ ਦੇਖੋ ਜੀ, ਇਹ ਮਸ਼ੀਨ ਜਿਹੜੀ ਹੈ ਇਹਦੇ 'ਚ ਪ੍ਰਸ਼ਾਦੇ ਬਣਦੇ ਹਨ ਬੇਸ਼ੁਮਾਰ। ਇਹ ਸਾਰਾ ਸਿਸਟਮ ਆਟੋਮੈਟਿਕ ਹੈ। ਦੇਖੋ, ਇੱਕ ਦਿਨ 'ਚ ਕਿੰਨਾ ਕੁ ਹੋ ਜਾਂਦਾ ਇੱਕ ਮਸ਼ੀਨ 'ਚ?
ਘੰਟੇ ਦਾ ਚਾਰ ਹਜ਼ਾਰ ਪਕਾ ਦਿੰਦੇ ਆ।
ਲੋ ਜੀ, ਇੱਕ ਘੰਟੇ ਦੇ ਚਾਰ ਹਜ਼ਾਰ ਪ੍ਰਸ਼ਾਦੇ ਬਣਦੇ ਹਨ। ਐਤਵਾਰ ਨੂੰ ਸੁਣੋ ਜੀ, ਚਾਲੀ ਪੰਜਾਹ ਕੁਇੰਟਲ ਆਟਾ ਪੱਕਦਾ, ਕੁਇੰਟਲ, ਕਿਲੋ ਨਹੀਂ ਕੁਇੰਟਲ। ਬਹੁਤ ਮਜ਼ਾ ਆਇਆ ਜੀ। ਐਦਾਂ ਦਾ ਟੂਰ ਕਦੇ ਮੈਂ ਗੁਰਦੁਆਰਾ ਸਾਹਿਬ ਦੀ ਕਦੇ ਐਦਾਂ ਦਰਸ਼ਨ ਕੀਤਾ ਹੀ ਨਹੀਂ। ਕੱਲੀ ਕੱਲੀ ਚੀਜ਼ ਇਹਨਾਂ ਨੇ ਸਾਨੂੰ ਦੱਸੀ ਕਿੱਦਾਂ ਕੀ ਹੋ ਰਿਹਾ। ਸਾਧ ਸੰਗਤ ਜੀ, ਆਪ ਪੂਰਾ ਵਿਊ ਦੇਖੋ, ਤੁਹਾਨੂੰ ਤਿੰਨ ਸੌ ਸੱਠ ਡਿਗਰੀ ਵਿਊ ਦਿਖਾਵਾਂਗੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸਵਾਗਤ ਹੈ ਦੋਸਤੋ, ਇੱਕ ਵਾਰ ਫਿਰ ਤੁਹਾਨੂੰ ਅੱਜ ਲੈ ਕੇ ਆਇਆ ਮੰਜੀ ਸਾਹਿਬ, ਜੋ ਕਿ ਆਲਮਗੀਰ ਪਿੰਡ ਦੇ ਵਿੱਚ ਹੈ। ਇਹ ਹੈ ਜੀ ਲੁਧਿਆਣੇ ਤੋਂ ਕਰੀਬ ਦਸ ਬਾਰਾਂ ਕਿਲੋਮੀਟਰ ਦੂਰ। ਤੁਸੀਂ ਆਪਣੀ ਬਾਈਕ ਤੇ ਆਓ ਤਾਂ ਤੁਹਾਡੇ ਪੰਦਰਾਂ ਵੀਹ ਮਿੰਟ ਲੱਗਣਗੇ, ਕਾਰ ਤੇ ਆਓਗੇ ਤਾਂ ਵੀ ਪੰਦਰਾਂ ਵੀਹ ਮਿੰਟ ਲੱਗਣਗੇ। ਤੇ ਇਹ ਦੇਖੋ ਬਾਹਰ ਦੁਕਾਨਾਂ ਲੱਗੀਆਂ, ਜਿਵੇਂ ਮੇਲੇ 'ਚ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਉੱਦਾਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਸਾਰੀਆਂ। ਜ਼ਿਆਦਾ ਤੁਸੀਂ ਭੀੜ ਭਾੜ ਦੇਖਣੀ ਹੈ ਤੇ ਸੰਗਤ ਦੇਖਣੀ ਹੈ ਤੁਸੀਂ ਐਤਵਾਰ। ਜੋੜੇ ਰੱਖ ਰਹੇ ਹਾਂ ਦੋਸਤੋ, ਹੁਣ ਜੋੜਾ ਘਰ ਵਿੱਚ ਜੋੜੇ ਰੱਖ ਦਿੰਦੇ ਹਾਂ। ਹੁਣ ਲਵਾਂਗੇ ਇੱਥੋਂ ਟੋਕਨ, ਫਿਰ ਆਪਾਂ ਜਾਵਾਂਗੇ ਅੱਗੇ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਪੂਰੇ ਗੁਰਦੁਆਰਾ ਮੰਜੀ ਸਾਹਿਬ ਦੇ। ਦਰਸ਼ਨ ਕਰੋ ਜੀ ਇਹ ਨਵੀਂ ਬਿਲਡਿੰਗ ਦੇ, ਜੋ ਕਿ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਬਣ ਰਹੀ ਹੈ ਤੇ ਹਾਲੇ ਪੂਰੀ ਕੰਸਟਰਕਸ਼ਨ ਚੱਲ ਰਹੀ ਹੈ। ਇੱਥੇ ਹਰ ਟਾਈਮ ਗੁਰਦੁਆਰਿਆਂ 'ਚ ਕੰਸਟਰਕਸ਼ਨਾਂ ਚੱਲਦੀਆਂ ਰਹਿੰਦੀਆਂ ਹਨ। ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਇੱਥੇ ਸੰਗਤ ਦਾ ਜਿਹੜਾ ਚੜ੍ਹਾਵਾ ਆਉਂਦਾ, ਉਸ ਤੋਂ ਬਾਅਦ ਉਹਨਾਂ ਰੁਪਈਆਂ ਨਾਲ ਕੰਸਟਰਕਸ਼ਨਾਂ ਚੱਲਦੀਆਂ ਰਹਿੰਦੀਆਂ ਨੇ ਗੁਰਦੁਆਰੇ, ਜੋ ਕਿ ਬਹੁਤ ਅੱਛੀ ਗੱਲ ਹੈ। ਦੋਸਤੋ, ਇੱਥੇ ਇਜਾਜ਼ਤ ਲੈਣੀ ਪੈਂਦੀ ਹੈ ਗੁਰਦੁਆਰਾ ਸਾਹਿਬ ਵਿੱਚ। ਅਗਰ ਆਪਾਂ ਇੱਥੇ ਸ਼ੂਟਿੰਗ ਕਰਨੀ ਹੈ ਤਾਂ ਇੱਥੇ ਇਜਾਜ਼ਤ ਲੈਣੀ ਪੈਂਦੀ, ਜੋ ਕਿ ਮੈਂ ਲੈ ਲਈ ਹੈ। ਆਹ ਦੇਖੋ, ਆਹ ਇਜਾਜ਼ਤ ਦਾ ਪੂਰਾ ਫਾਰਮ ਹੈ ਤੇ ਸਾਈਨ ਕਰਕੇ ਦੇਣਾ ਪਿਆ ਹੈ। ਤੇ ਇੱਥੇ ਦਾ ਇਤਿਹਾਸ ਜਾਣਨ ਲਈ ਮੈਂ ਲਿਟਰੇਚਰ ਇੱਥੇ ਦਾ ਲੈ ਲਿਆ ਹੈ। ਹੁਣ ਤੁਹਾਨੂੰ ਉੱਥੋਂ ਪੜ੍ਹ ਕੇ ਸਾਰਾ ਇਤਿਹਾਸ ਦੱਸਾਂਗਾ। ਤੇ ਆਗਿਆ ਸਾਨੂੰ ਮਿਲ ਗਈ ਹੈ ਇੱਥੇ ਵੀਡੀਓ ਬਣਾਉਣ ਦੀ। ਇਹ ਦੇਖੋ, ਦੇਗ ਘਰ ਹੈ ਇੱਧਰਲੀ ਸਾਈਡ, ਇੱਧਰਲੀ ਸਾਈਡ ਦੀਵਾਨ ਹਾਲ ਹੈ, ਉਧਰ ਫ੍ਰੀ ਡਿਸਪੈਂਸਰੀ, ਲਿਟਰੇਚਰ ਘਰ, ਸਾਰਾ ਕੁਝ ਇੱਥੇ ਬਣਿਆ ਹੋਇਆ ਹੈ ਸੀਰੀਅਲ ਵਾਈਜ਼ ਤਰੀਕੇ ਨਾਲ। ਫ੍ਰੀ ਡਿਸਪੈਂਸਰੀ ਹੈ ਜਿੱਥੇ ਚੌਵੀ ਘੰਟੇ ਫ੍ਰੀ ਇਲਾਜ ਹੁੰਦਾ, ਜਿਹੜਾ ਮਰਜ਼ੀ ਆ ਕੇ ਕਰਾ ਸਕਦਾ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਬਣੀ ਹੈ। ਪਹਿਲਾਂ ਬਿਲਡਿੰਗ ਜਿਹੜੀ ਸੀ ਪੁਰਾਣੀ, ਉਹ ਕੰਸਟਰਕਸ਼ਨ ਉਹਦੀ ਹਲੇ ਵੀ ਚੱਲ ਰਹੀ ਹੈ। ਤਾਂ ਜਿਹੜੀ ਨਵੀਂ ਕੰਸਟਰਕਸ਼ਨ ਚੱਲ ਰਹੀ ਹੈ, ਬਾਬਾ ਅਮਰੀਕ ਸਿੰਘ ਪਟਿਆਲੇ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ ਸਾਰੀ ਕੰਸਟਰਕਸ਼ਨ। ਡਿਉਢੀ ਉਹਨਾਂ ਵੱਲੋਂ ਬਣ ਰਹੀ ਹੈ ਪੂਰੀ। ਤੇ ਲੋਕੀ ਕਰਦੇ ਨੇ ਦਾਨ ਪੁੰਨ, ਜਿਵੇਂ ਗੁਰਦੁਆਰਿਆਂ ਵਿੱਚ ਉਸਾਰੀਆਂ ਵੇਲੇ ਲੋੜ ਪੈਂਦੀ ਹੈ ਤੇ ਕਿਸੇ ਪਾਸੋਂ ਸਿੱਖੀ ਧਰਮ 'ਚ ਕਦੀ ਕਿਸੇ ਚੀਜ਼ ਦੀ ਰੁਕਾਵਟ ਨਹੀਂ ਆਉਂਦੀ। ਖਾਲਸਾ ਜੀ, ਇਹ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਜਿਨ੍ਹਾਂ ਨੇ ਇਹ ਡਿਉਢੀ ਬਣਾਈ ਹੈ, ਦੇਖੋ ਤੁਹਾਨੂੰ ਦਿਖਦੀ ਹੋਏਗੀ, ਆਹ ਕੰਸਟਰਕਸ਼ਨ ਚੱਲ ਰਹੀ ਹੈ। ਤੇ ਕਿਸੇ ਨੇ ਦਾਨ ਪੁੰਨ ਕਰਨਾ ਹੋਵੇ, ਇਹ ਇਹਨਾਂ ਦਾ ਸਕਰੀਨਸ਼ਾਟ ਲੈ ਲਿਓ, ਇਹਦੇ ਬਾਰਕੋਡ ਦਿੱਤਾ ਹੋਇਆ, ਤੁਸੀਂ ਉਹ ਦਾਨ ਵਗੈਰਾ ਕਰ ਸਕਦੇ ਹੋ। ਬਾਕੀ ਸੰਗਤਾਂ ਦੀ ਸੇਵਾ ਨਾਲ ਹੀ ਗੁਰਦੁਆਰੇ ਬਣਦੇ ਨੇ, ਕੋਈ ਇਕੱਲਾ ਬੰਦਾ ਇਹ ਕੰਮ ਕਰ ਨਹੀਂ ਸਕਦਾ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਦਾਖਲ ਹੋ ਰਹੇ ਹਾਂ, ਹੁਣ ਮੱਥਾ ਟੇਕਾਂਗੇ।
ਤੇ ਪ੍ਰਸ਼ਾਦ ਲਵਾਂਗੇ, ਫਿਰ ਤੁਹਾਨੂੰ ਸਾਰਾ ਇਤਿਹਾਸ ਦੱਸਾਂਗਾ ਗੁਰਦੁਆਰਾ। ਇਹ
ਮਹਾਰਾਜ ਜੀ ਨੂੰ ਭਾਈ ਨਿਗਾਹੀਏ ਜੀ ਨੇ ਘੋੜਾ ਭੇਟ ਕੀਤਾ ਸੀ।
ਆਹ ਦੇਖੋ ਜੀ, ਇਹ Guru gobind singh ਜੀ ਨੂੰ, ਮਹਾਰਾਜ ਜੀ ਨੂੰ ਭਾਈ ਨਗਏ ਜੀ ਨੇ ਘੋੜਾ ਭੇਟ ਕੀਤਾ ਸੀ। ਇਹ ਦੇਖੋ, ਐਂਟਰੀ ਤੇ ਹੀ ਬਣੀ ਹੋਈ ਹੈ ਫੋਟੋ। ਹਾਂਜੀ, ਇਹ ਐਂਟਰੀ ਆ ਗਈ ਜੀ।
ਹਾਂਜੀ।
ਉੱਪਰ ਸਾਰਾ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ।
ਅੱਜ ਦਾ ਫਰਮਾਨ ਵੀ ਦਿਖਾ ਦਿਓ, ਹੁਕਮਨਾਮਾ ਅੱਜ ਦਾ।
ਆ ਲਓ ਜੀ, ਅੱਜ ਦਾ ਹੁਕਮਨਾਮਾ, ਦਰਸ਼ਨ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਮਨਮੁਖ ਅੰਧਲੇ ਗਿਆਨ ਵਿਹੂਣੇ, ਮਨਮੁਖ ਅੰਧਲੇ ਗਿਆਨ ਵਿਹੂਣੇ, ਦੂਜੈ ਭਾਏ ਖੁਆਈ। ਮਨਮੁਖ ਅੰਧਲੇ ਗਿਆਨ ਵਿਹੂਣੇ, ਦੂਜੈ।
ਸਾਧ ਸੰਗਤ ਜੀ, ਭੋਰਾ ਸਾਹਿਬ ਵੱਲ ਨੂੰ ਚੱਲੇ ਆ। ਇੱਥੇ Guru gobind singh ਜੀ ਨੇ ਪੀੜਾ ਡਾਹ ਕੇ ਆਰਾਮ ਕੀਤਾ ਸੀ, ਜਦੋਂ ਮਾਛੀਵਾੜੇ ਜੰਗਲਾਂ ਵਿੱਚੋਂ ਲੜਾਈਆਂ ਕਰਕੇ ਥੱਕ ਕੇ ਆ ਰਹੇ ਸੀ ਤੇ Guru gobind singh ਜੀ ਸਾਹਿਬ ਨੇ ਪੀੜਾ ਡਾਹ ਕੇ ਇੱਥੇ ਆਰਾਮ ਕੀਤਾ ਸੀ ਤੇ ਉਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਪਿਆ। ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ Guru gobind singh ਜੀ ਨੇ ਪੀੜਾ ਲਾਇਆ ਸੀ ਤੇ ਇੱਥੇ ਆਸਣ ਲਾ ਕੇ ਉਹਨਾਂ ਨੇ ਆਰਾਮ ਕੀਤਾ ਸੀ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਪਿਆ ਹੈ। ਬਾਕੀ ਸਾਰਾ ਇਤਿਹਾਸ ਦੱਸਦੇ ਹਾਂ, ਇੱਥੇ ਬਾਬਾ ਜੀ ਮਿਲੇ ਨੇ, ਉਹ ਸਾਰਾ ਇਤਿਹਾਸ ਦੱਸਣਗੇ ਤੁਹਾਨੂੰ, ਸਾਰਾ ਇਤਿਹਾਸ ਸਮਝਾ ਦਿੰਦੇ ਹਾਂ। ਭੋਰਾ ਸਾਹਿਬ ਚੋਂ ਦੋਸਤੋ ਬਾਹਰ ਆ ਗਏ ਹਾਂ। ਹੁਣ ਆਪਾਂ ਬਾਬਾ ਜੀ ਤੋਂ ਪੁੱਛਦੇ ਹਾਂ ਇੱਥੇ ਦਾ ਸਾਰਾ ਇਤਿਹਾਸ, ਤੁਹਾਨੂੰ ਵੀ ਦਿਖਾਉਂਦੇ ਹਾਂ ਨਾਲੇ।
ਬੋਲੀਏ ਜੀ, ਬੈਠ ਕੇ ਖੜ ਕੇ।
ਸਾਧ ਸੰਗਤ ਜੀ, ਇਹ ਪ੍ਰੀਤਮ ਸਿੰਘ ਜੀ ਨੇ, ਇੱਥੇ ਦੇ ਸੇਵਾਦਾਰ ਨੇ, ਤੁਹਾਨੂੰ ਸਾਰਾ ਇਤਿਹਾਸ ਦੱਸਣਗੇ ਇੱਥੇ ਦਾ, ਜੋ ਵੀ ਗੁਰਦੁਆਰੇ ਦਾ ਇਤਿਹਾਸ ਹੈ, Guru gobind singh ਜੀ ਕਿੱਦਾਂ ਆਏ ਸੀ, ਕੀ ਸੀ, ਸਾਰਾ ਤੁਹਾਨੂੰ ਦੱਸਣਗੇ। ਪ੍ਰੀਤਮ ਸਿੰਘ ਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਸ ਜਗ੍ਹਾ ਤੇ Guru gobind singh ਜੀ ਪਧਾਰੇ ਸਨ। ਮਾਛੀਵਾੜਾ ਤੋਂ ਚੱਲ ਕੇ ਮੰਜੀ ਸਾਹਿਬ ਤੇ ਬਿਰਾਜਮਾਨ ਹੋ ਕਰ ਇਸ ਜਗ੍ਹਾ ਦਰਬਾਰ ਸਾਹਿਬ ਜਿੱਥੇ ਬਣਿਆ ਹੈ, ਉਸ ਜਗ੍ਹਾ ਤੇ ਪਧਾਰੇ ਸਨ। ਇੱਥੇ ਬੀਬੀਆਂ ਬਾਲਣ ਚੁਗਣ ਆਉਂਦੀਆਂ ਸਨ ਅਤੇ ਆਲੇ ਦੁਆਲੇ ਪਿੰਡਾਂ ਦੇ ਲੋਕ ਸਤਿਗੁਰੂ ਜੀ ਦੇ ਬਚਨ ਸੁਣਨ ਆਉਂਦੇ ਸਨ। ਇੱਕ ਦਿਨ ਬੀਬੀਆਂ ਨੇ ਜਲ ਪੀਣ ਗਈਆਂ, ਕੋਲੇ ਹੀ ਦੋ ਫਰਲਾਂਗ ਤੇ ਕਲਿਆਣਸਰ ਗੁਰਦੁਆਰਾ ਹੈ ਜੀ, ਜਿੱਥੇ ਸਰਾਲ ਰਹਿੰਦੀ ਸੀ। ਜਦੋਂ ਬੀਬੀਆਂ ਜਲ ਛਕਣ ਗਈਆਂ ਤਾਂ ਉੱਥੇ ਸਰਾਲ ਬੈਠੀ ਸੀ। ਬੀਬੀਆਂ ਡਰ ਕੇ ਗੁਰੂ ਸਾਹਿਬ ਕੋਲ ਆਈਆਂ, ਉਹਨਾਂ ਨੇ ਫਰਿਆਦ ਕੀਤੀ, ਬਾਬਾ ਜੀ ਇੱਥੇ ਸਰਾਲ ਹੈ। ਤਾਂ ਗੁਰੂ ਜੀ ਨੇ ਉਸ ਸਰਾਲ ਦਾ ਉਧਾਰ ਕੀਤਾ ਅਤੇ ਉਹ ਸਰਾਲ ਖੂਹ ਵਿੱਚ ਡਿੱਗ ਪਈ। ਖੂਹ ਵਿੱਚ ਡਿੱਗਣ ਕਾਰਨ ਖੂਹ ਦਾ ਪਾਣੀ ਖਰਾਬ ਹੋ ਗਿਆ। ਸੋ ਸੰਗਤਾਂ ਨੇ ਬੇਨਤੀ ਕੀਤੀ, ਗੁਰੂ ਸਾਹਿਬ ਬੇਨ ਕਿਰਪਾ ਕਰੋ ਸਾਡੇ ਤੇ, ਸਾਨੂੰ ਜਲ ਦੀ ਬਹੁਤ ਸ਼ੌਟ ਹੈ। ਸੋ ਗੁਰੂ ਸਾਹਿਬ ਨੇ ਆਹ ਤੀਰਥਸਰ ਗੁਰਦੁਆਰਾ ਹੈ ਸਰੋਵਰ ਦੇ ਵਿੱਚ, ਉੱਥੇ ਫਿਰ ਤੀਰ ਬਖਸ਼ਿਆ, ਤੀਰ ਭੇਟ ਕੀਤਾ ਤਾਂ ਜਲ ਦਾ ਸੋਮਾ ਨਿਕਲਿਆ। ਗੁਰੂ ਜੀ ਨੇ ਕਿਹਾ, ਬਚਨ ਕੀਤੇ ਕਿ ਜੋ ਸੰਗਤਾਂ ਇਸ ਅਸਥਾਨ ਤੇ ਮਨ ਤਨ ਨਾਲ ਮੱਥਾ ਟੇਕਣਗੀਆਂ, ਅਰਦਾਸ ਬੇਨਤੀ ਕਰਨਗੀਆਂ ਅਤੇ ਸਰੋਵਰ ਵਿੱਚ ਇਸ਼ਨਾਨ ਕਰਨਗੀਆਂ ਸੱਚੇ ਮਨ ਨਾਲ, ਤਾਂ ਉਹਨਾਂ ਦੀਆਂ ਸ਼ਰਧਾ ਪੂਰੀਆਂ ਹੋਣਗੀਆਂ ਜੀ। ਸੋ ਇਹ ਅਸਥਾਨ Gurudwara ਮੰਜੀ ਸਾਹਿਬ ਆਲਮਗੀਰ ਲੁਧਿਆਣਾ ਤੋਂ ਛੇ ਸੱਤ ਕਿਲੋਮੀਟਰ ਦੀ ਮਲੇਰਕੋਟਲਾ ਰੋਡ ਤੇ ਸਥਿਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਧ ਸੰਗਤ ਜੀ, ਇਹ ਤੁਸੀਂ ਸੁਣ ਲਿਆ, ਤੁਹਾਨੂੰ ਭਾਈ ਜੀ ਨੇ ਸਾਰਾ ਇੱਥੇ ਇਤਿਹਾਸ ਦੱਸਿਆ।
ਭਾਈ ਨਗਾਈ ਵਾਲਾ ਦੇ ਚ ਛੱਡ ਹੀ ਦਿੱਤਾ ਵੀ ਉਹਨਾਂ ਨੇ ਵਧੀਆ ਘੋੜਾ ਭੇਟ ਕੀਤਾ ਹੈ।
ਹੁਣ ਤੁਹਾਨੂੰ ਗੁਰਦੁਆਰੇ ਦਰਸ਼ਨ ਕਰਾਉਂਦੇ ਹਾਂ ਤੇ ਬਾਕੀ ਤੁਹਾਨੂੰ ਜੋ ਜੋ ਹੋਇਆ ਸਾਰਾ ਦਿਖਾਵਾਂਗੇ।
ਹਾਂ ਹਾਂ, ਉਹੀ ਗੱਲ ਮੈਂ
ਥੋੜਾ ਹੋਰ ਬਾਕੀ ਹੈ, ਭਾਈ ਜੀ ਥੋੜਾ ਜਿਹਾ ਹੋਰ ਦੱਸਣਗੇ ਤੁਹਾਨੂੰ। ਦੱਸੋ ਜੀ ਭਾਈ ਸਾਹਿਬ ਜੀ।
ਭਾਈ ਨੰਗਾਹੀਆ ਸਿੰਘ ਤੇ ਨੇ ਘੋੜਾ ਭੇਟ ਕੀਤਾ। ਗੁਰੂ ਸਾਹਿਬ ਇੱਥੋਂ ਉੱਠ ਕੇ ਰਾਏਕੋਟ ਸਾਹਿਬ ਵੱਲ ਚਲੇ ਗਏ ਤੇ ਗੁਰੂ ਜੀ ਬਚਨ ਕਰ ਗਏ ਕਿ ਇਸ ਧਰਤੀ ਨੂੰ ਭਾਗ ਲੱਗਣਗੇ ਜੀ। ਸੋ ਗੁਰੂ ਜੀ ਦੇ ਬਚਨ ਸੱਚ ਹੋਏ ਹਨ। ਜੋ ਸ਼ਰਧਾ ਨਾਲ ਇਸ ਜਗ੍ਹਾ ਤੇ ਆਉਂਦਾ ਹੈ, ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਹੈ। ਵਾਹਿਗੁਰੂ ਕਿਰਪਾ ਕਰਨ ਸਾਰੀ ਸੰਗਤ ਤੇ, ਸਾਰੀ ਸੰਗਤ ਆਇਆ ਕਰੋ ਭਾਈ, ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਤੁਹਾਨੂੰ ਸਾਰਾ ਇਤਿਹਾਸ ਉਮੀਦ ਹੈ ਪਤਾ ਲੱਗ ਗਿਆ ਹੋਵੇਗਾ ਤੇ ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਕਰਾਣੇ। ਸਾਧ ਸੰਗਤ ਜੀ, ਇੱਥੇ Guru gobind singh ਜੀ ਨੇ ਤੀਰ ਮਾਰਿਆ ਸੀ ਤੇ ਸੋਮਾ ਪ੍ਰਗਟ ਕੀਤਾ ਸੀ, ਜਿੱਥੇ ਖੂਹੀ ਚੋਂ ਪਾਣੀ ਨਿਕਲਿਆ ਸੀ ਤੇ ਲੋਕਾਂ ਨੂੰ ਇੱਥੇ ਜਲ ਦੀ ਦਿੱਕਤ ਸੀ, ਜੋ ਕਿ ਇਹਦੇ ਨਾਲ ਖਤਮ ਹੋ ਗਈ ਸੀ। ਆ ਦਰਸ਼ਨ ਕਰੋ ਜੀ ਖੂਹੀ ਦੇ,
ਅੰਤਰ ਤੇਰੇ ਨਿਧਾਨ।
ਇਹਦਾ ਸਕਰੀਨਸ਼ਾਟ ਲੈ ਲਓ ਜੀ। ਇੱਥੇ ਸ੍ਰੀ ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਸੀ, ਜਦੋਂ ਕਿ ਲੋਕਾਂ ਨੂੰ, ਬਾਕੀ ਸਾਧ ਸੰਗਤ ਨੂੰ, ਸਾਰੇ ਪਿੰਡ ਵਾਲਿਆਂ ਨੂੰ ਫਿਰ ਪਾਣੀ ਦੀ ਦਿੱਕਤ ਦੂਰ ਹੋ ਗਈ ਸੀ।
ਨੇੜੇ ਨੇੜੇ ਏਰੀਏ 'ਚ।
ਨੇੜੇ ਜਿੰਨੇ ਵੀ ਏਰੀਏ ਨੇ, ਸਾਰਿਆਂ 'ਚ ਪਾਣੀ ਦੀ ਦਿੱਕਤ ਦੂਰ ਹੋ ਗਈ ਸੀ। ਦਰਸ਼ਨ ਕਰੋ ਜੀ ਸੋਮਾ ਸਾਹਿਬ ਦਾ ਸਥਾਨ, ਇੱਥੇ ਚੌਵੀ ਘੰਟੇ ਪਾਠ ਚੱਲਦੇ ਰਹਿੰਦੇ ਨੇ, ਅਖੰਡ ਪਾਠ। ਇਹ ਜੋ ਦਸਵੇਂ ਪਾਤਸ਼ਾਹ ਦੀ ਚੌਵੀ ਘੰਟੇ ਜਗਦੀ ਰਹਿੰਦੀ ਹੈ ਜੀ ਸੁੱਚੇ ਘਿਓ ਦੀ ਜੋਤ। ਦਰਸ਼ਨ ਕਰੋ ਜੀ ਸਰੋਵਰ ਸਾਹਿਬ ਦੇ। ਕਾਰ ਸੇਵਾ ਹੋਣ ਵਾਲੀ ਬਾਬਾ ਜੀ ਦੀ
ਹਰਪਿੰਦਰ ਸਿੰਘ ਭਿੰਦਾ।
ਕਦੋਂ ਹੋਣੀ ਹੈ?
ਨਹੀਂ ਨਹੀਂ ਚੱਲਦੀ ਆ ਹੁਣੇ ਕਿੱਥੋਂ ਕਾਰ ਸੇਵਾ ਹੁੰਦੀ, ਸੇਵਾ ਕਰਾਉਂਦੇ ਜਿਹੜੀ
ਅੱਛਾ, ਚੱਲਦੀ ਰਹਿੰਦੀ ਹੈ। ਅੱਛਾ ਅੱਛਾ ਅੱਛਾ, ਠੀਕ ਹੈ।
ਸ਼ਾਮ ਨੂੰ।
ਆ ਦੇਖੋ ਸਾਧ ਸੰਗਤ ਜੀ, ਇਹ ਬਾਬਾ ਜੀ ਦਾ ਵੱਲੋਂ ਸ੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਜਿਨ੍ਹਾਂ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਇਹਨਾਂ ਦਾ ਇੱਥੇ ਚੌਵੀ ਘੰਟੇ Langar ਚੱਲਦਾ ਹੈ ਤੇ ਡੀਐਮਸੀ ਹਸਪੀਟਲ ਦੇ ਵਿੱਚ ਹਰ ਟਾਈਮ ਫ੍ਰੀ Langar ਇਹਨਾਂ ਵੱਲੋਂ ਚੱਲਦਾ ਹੈ।
ਇਹਨਾਂ ਵੱਲੋਂ ਕਾਰ ਸੇਵਾ ਕਾਫੀ ਕਾਫੀ ਉਹ ਸਾਰੀਆਂ ਕੀਤੀਆਂ ਗਈਆਂ ਹਨ ਗੁਰਦੁਆਰੇ ਦੀਆਂ ਇਹਨਾਂ ਵੱਲੋਂ। ਸਾਧ ਸੰਗਤ ਜੀ, ਸਵੇਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਡੀ ਐਮ ਸੀ ਦੇ ਵਿੱਚ ਬਾਬਾ ਅਮਰੀਕ ਸਿੰਘ ਦਾ Langar ਬਿਲਕੁਲ ਫ੍ਰੀ ਚੱਲਦਾ ਹੈ। ਤੇ ਸ਼ਾਮ ਨੂੰ ਕਿੰਨੇ ਵਜੇ ਕਿਹਾ ਵੀਰ ਜੀ?
ਮਰੀਜ਼ਾਂ ਵਾਸਤੇ ਸ਼ਾਮ ਨੂੰ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜਿੰਨੇ ਮਰੀਜ਼ਾਂ ਦੇ ਨਾਲ ਆਈ ਹੋਈ ਸੰਗਤ ਦੇ ਬਿਲਕੁਲ ਫ੍ਰੀ ਪ੍ਰਸ਼ਾਦਾ ਔਰ ਦੁੱਧ ਦੀ ਸੇਵਾ।
ਮਰੀਜ਼ਾਂ ਵਾਸਤੇ ਹੈ। ਜੋ ਮਤਲਬ ਸਵੇਰੇ ਸ਼ਾਮ ਦੋ ਟਾਈਮ ਚੱਲਦੀ ਹੈ।
ਹਾਂਜੀ ਹਾਂਜੀ, ਦੋ ਟਾਈਮ ਚੱਲਦੀ ਹੈ ਜੀ।
ਠੀਕ ਹੈ। ਤੇ ਇਹ ਜਿਹੜੀ ਕਾਰ ਸੇਵਾ ਦੀ ਆਮਦਨ ਕਿੱਥੋਂ ਆਉਂਦੀ ਹੈ ਜੀ? ਜਿਵੇਂ ਇਹਨਾਂ ਕੋਲ ਸੰਗਤਾਂ ਦੇ ਸਿਰ ਤੇ।
ਉਹ ਸੰਗਤਾਂ ਦੇ ਸਿਰ ਤੇ ਸੰਗਤਾਂ ਭੇਟ ਕਰਦੀਆਂ, ਭੇਟਾ ਦਿੰਦੀਆਂ, ਕੋਈ ਦਸ ਦਿੰਦਾ, ਕੋਈ ਵੀਹ ਦਿੰਦਾ, ਉਹਦੇ ਨਾਲ।
ਠੀਕ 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 ਠੀਕ। ਕੋਈ ਵੀ ਜਾਂਦਾ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਸੁਣਿਆ ਹੈ, ਇਹਨਾਂ ਨੇ ਦੱਸਿਆ ਬਾਬਾ ਜੀ ਨੇ ਕਿ ਅਮਰੀਕ ਸਿੰਘ ਜੀ ਦਾ Langar ਚੱਲਦਾ ਹੈ ਜਿਹੜਾ, ਉਹ ਚੱਲਦਾ ਹੈ ਮਰੀਜ਼ਾਂ ਵਾਸਤੇ, ਤਾਂ ਕਿ ਮਰੀਜ਼ਾਂ ਦੇ ਨਾਲ ਕੋਈ ਆਇਆ ਹੋਵੇ ਜਾਂ ਕੋਈ ਮਰੀਜ਼ ਹੋਣ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਕਿਸੇ ਤਰੀਕੇ ਦਾ, ਜਿਹਦੇ ਕੋਲ ਪੈਸੇ ਨਹੀਂ ਨੇ ਉਹ ਵੀ ਭੁੱਖਾ ਨਾ ਰਵੇ।
ਆ ਮਾਛੀਵਾੜਾ ਸਾਹਿਬ ਤੋਂ ਸੰਗਤਾਂ ਚਾਦਰਾਂ ਧੋਣ ਆਉਂਦੀਆਂ। ਇਹ ਮਾਛੀਵਾੜੇ ਤੋਂ ਮਾਛੀਵਾੜੇ ਦੇ ਨੇੜੇ ਨੇੜੇ ਦੀਆਂ ਸੰਗਤਾਂ ਆਉਂਦੀਆਂ ਸਾਰੀਆਂ।
ਮਿੱਤਰੋ, ਇਹ ਜਿਹੜੀ ਚਾਦਰਾਂ ਇਹ ਜਿਹੜੀ ਚਾਦਰਾਂ ਇੱਥੇ ਧੋ ਕੇ ਪਾਈਆਂ ਜਾ ਰਹੀਆਂ ਨੇ, ਮਾਛੀਵਾੜੇ ਦੇ ਆਸ-ਪਾਸ ਦੀ ਸੰਗਤਾਂ ਆਉਂਦੀਆਂ ਹਨ। ਤੇ ਇਹ ਕਿੰਨੇ ਦਿਨਾਂ ਬਾਅਦ ਆਉਂਦੀਆਂ ਨੇ ਬਾਬਾ ਜੀ? ਜਿਵੇਂ
ਇਹ ਪੰਦਰਾਂ ਕੁ ਪੰਦਰਾਂ ਕੁ ਦਿਨਾਂ ਬਾਅਦ ਆਉਂਦੇ ਸੰਗਤ ਸਾਰੀ।
ਪੰਦਰਾਂ ਦਿਨਾਂ ਬਾਅਦ ਸੰਗਤ ਆਉਂਦੀ ਹੈ ਜੀ ਤੇ ਚਾਦਰਾਂ ਧੋ ਕੇ ਸੇਵਾ ਕਰਦੇ ਹਨ, ਪੂਰੀਆਂ ਸੁਕਾ ਕੇ ਚੰਗੀ ਤਰ੍ਹਾਂ ਖਿਲਾਰ ਖਲੂਰ ਕੇ ਜਾਂਦੇ ਹਨ। ਬੜੀ ਸ਼ਰਧਾ ਹੈ ਲੋਕਾਂ 'ਚ ਵੀ, ਬਹੁਤ ਸ਼ਰਧਾ ਹੈ। ਅਸੀਂ ਲੋਕ ਤਾਂ ਕੁਛ ਵੀ ਨਹੀਂ, ਦੁਨੀਆ 'ਚ ਬਹੁਤ ਸ਼ਰਧਾ ਹੈ। ਖਾਸ ਕਰ ਗੁਰਦੁਆਰੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਕਿਸੇ ਚੀਜ਼ ਦੀ ਕਮੀ ਕਦੇ ਹੋਈ ਨਹੀਂ ਅੱਜ ਤੱਕ। ਬਾਕੀ ਸਾਰੇ ਧਾਰਮਿਕ ਸਥਲ ਵਧੀਆ ਹੁੰਦੇ ਨੇ, ਸਾਰੇ ਧਾਰਮਿਕ ਸਥਲਾਂ 'ਚ ਜਿੱਥੇ ਰੱਬ ਦਾ ਆਸਰਾ ਉੱਥੇ ਕੋਈ ਕਮੀ ਨਹੀਂ ਹੁੰਦੀ। ਹੁਣ ਆਪਾਂ Langar ਹਾਲ ਵੱਲ ਚੱਲੇ ਹਾਂ ਜੀ।
ਹਾਂ, Langar ਆ।
ਆਪਾਂ ਚੱਲੇ ਹਾਂ ਜੀ Langar ਹਾਲ ਵੱਲ।
ਹਾਂ, ਠੰਡੇ ਜਲ ਦੀ ਛਬੀਲ ਚੱਲਦੀ ਬਿਲਕੁਲ ਫ੍ਰੀ।
ਅੱਛਾ, ਇੱਥੇ ਠੰਡੇ ਜਲ ਦੀ ਛਬੀਲ ਹਰ ਟਾਈਮ ਫ੍ਰੀ ਚੱਲਦੀ ਗਰਮੀਆਂ ਗਰਮੀਆਂ। ਹੁਣ ਆਪਾਂ ਚੱਲੇ ਹਾਂ Langar ਹਾਲ, ਉੱਥੇ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ, ਫਿਰ ਫ੍ਰੀ ਹੋ ਕੇ Langar ਵੀ ਕਰਾਂਗੇ, ਕਿਉਂਕਿ ਭੁੱਖ ਤਾਂ ਵਾਕਈ ਲੱਗ ਗਈ ਆ। ਇਹ ਦੇਖੋ ਜੀ, ਇਹ ਮਸ਼ੀਨ ਜਿਹੜੀ ਹੈ ਇਹਦੇ 'ਚ ਪ੍ਰਸ਼ਾਦੇ ਬਣਦੇ ਹਨ ਬੇਸ਼ੁਮਾਰ। ਇਹ ਸਾਰਾ ਸਿਸਟਮ ਆਟੋਮੈਟਿਕ ਹੈ। ਦੇਖੋ
ਇਹ ਬੀਬੀ ਨੂੰ ਪੁੱਛੋ ਕਿੰਨਾ ਪ੍ਰਸ਼ਾਦਾ ਤਿਆਰ ਹੁੰਦਾ, ਬੀਬੀ ਕਰਦੀ ਮਸ਼ੀਨ ਚਲਾਉਂਦੀ।
ਕਿੰਨਾ ਪ੍ਰਸ਼ਾਦਾ ਤਿਆਰ ਹੁੰਦਾ ਜੀ ਬੀਬੀ ਜੀ,
ਕਿੰਨਾ ਦੱਸ ਦੋ, ਸੱਤ ਅੱਠ ਹਜ਼ਾਰ, ਦਸ ਹਜ਼ਾਰ।
ਇੱਕ ਦਿਨ 'ਚ ਕਿੰਨਾ ਕੁ ਹੋ ਜਾਂਦਾ ਇੱਕ ਮਸ਼ੀਨ 'ਚ?
ਘੰਟੇ ਦਾ ਚਾਰ ਹਜ਼ਾਰ ਪਕਾ ਦਿੰਦੇ ਆ।
ਲੋ ਜੀ, ਇੱਕ ਘੰਟੇ ਦੇ ਚਾਰ ਹਜ਼ਾਰ ਪ੍ਰਸ਼ਾਦੇ ਬਣਦੇ ਹਨ। ਹੁਣ ਤੁਸੀਂ ਗਿਣਤੀ ਦਾ ਹਿਸਾਬ ਲਾ ਲਓ ਵੀ ਕਿੰਨੇ
ਆਜਾ ਸਾਰਾ ਕੋ ਕਿੱਥੇ ਆਟਾ ਗੁੰਨਦਾ, ਆਜੋ ਸਾਰੇ।
ਕਿੰਨੇ ਪ੍ਰਸ਼ਾਦੇ ਇੱਕ ਦਿਨ 'ਚ ਬਣਦੇ ਹੋਣਗੇ। ਚਾਰ ਹਜ਼ਾਰ ਇੱਕ ਘੰਟੇ ਦੇ ਬਣਦੇ ਹਨ। ਸਾਰੀ ਸੰਗਤ ਇੱਥੋਂ ਰੱਜ ਕੇ ਜਾਂਦੀ ਹੈ ਪੂਰੀ ਪੇਟ ਭਰ ਕੇ।
ਇੱਥੋਂ ਆਵੇ ਆਟਾ ਛਾਣਨ ਦੀ ਮਸ਼ੀਨ, ਇਹ ਆਟਾ ਗੁੰਨਣ ਵਾਲੀ ਮਸ਼ੀਨ ਆ।
ਅੱਛਾ, ਇਹ ਆਟਾ ਛਾਣੇਗਾ ਜੀ ਇੱਥੋਂ ਮਸ਼ੀਨ ਨੇ ਤੇ ਇੱਥੇ ਆਟਾ ਗੁੰਨ ਦੇਣਾ ਮਸ਼ੀਨ ਨੇ ਆਟੋਮੈਟਿਕ, ਬਿਨਾਂ ਬੰਦਿਆਂ ਬਿਨਾਂ ਹੱਥਾਂ ਤੋਂ ਕੰਮ ਹੈ ਸਾਰਾ।
ਐਤਵਾਰ ਨੂੰ ਤਾਂ ਚਾਲੀ ਪੰਜਾਹ ਕੁਇੰਟਲ ਆਟਾ ਪੱਕ ਜਾਂਦਾ।
ਐਤਵਾਰ ਨੂੰ ਸੁਣੋ ਜੀ, ਚਾਲੀ ਪੰਜਾਹ ਕੁਇੰਟਲ ਆਟਾ ਪੱਕਦਾ, ਕੁਇੰਟਲ, ਕਿਲੋ ਨਹੀਂ ਕੁਇੰਟਲ, ਇੱਕ ਕੁਇੰਟਲ ਸੌ ਕਿਲੋ ਹੁੰਦਾ।
ਪੰਜ ਤਵੀਆਂ ਲੋਹਾਂ ਜੰਮਦੀਆਂ ਨੇ।
ਬਾਕੀ ਦੋਵਾਂ ਮਸ਼ੀਨਾਂ ਚੱਲਦੀਆਂ ਨੇ, ਪੰਜ ਛੇ ਲੋਹਾਂ ਚੱਲਦੀਆਂ ਨੇ।
ਅੱਛਾ, ਸਾਰਾ ਦਿਨ।
ਹਾਂਜੀ, ਸਾਰੀ ਦਿਹਾੜੀ।
ਦੇਖੋ ਜੀ ਗੁਰਦੁਆਰਿਆਂ ਦਾ ਪ੍ਰਕੋਪ, ਤੁਸੀਂ ਗੁਰਦੁਆਰੇ ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਹੁੰਦੀ, ਬਾਬਾ ਜੀ ਆਪ ਸਿਰ ਤੇ ਹੱਥ ਰੱਖ ਕੇ ਸਾਰੇ ਕੰਮ ਕਰਾਉਂਦੇ। ਆਹ ਦੇਖੋ ਜੀ, ਸਟੀਮ ਦੀਆਂ ਭੱਠੀਆਂ ਨੇ ਤੇ ਕੋਈ ਗੈਸ ਦੀ ਲੋੜ ਨਹੀਂ, ਇਹ ਸਟੀਮ ਨਾਲ ਚੱਲਦੀਆਂ। ਇਹਦੇ ਸਾਰੇ ਦਾਲ ਪ੍ਰਸ਼ਾਦੇ ਇਹਦੇ ਤੇ ਤਿਆਰ ਹੁੰਦੇ। ਕਿੰਨੀਆਂ ਵੱਡੀਆਂ ਸਾਈਜ਼ ਦੇਖੋ ਇਹਨਾਂ ਦਾ, ਘੱਟ ਤੋਂ ਘੱਟ ਇਹਦਾ ਚਾਰ ਫੁੱਟ ਗਹਿਰਾ ਗਹਿਰਾ ਇਹਦਾ ਘੇਰਾ ਹੀ ਹੋਊਗਾ, ਇੰਨੀ ਵੱਡੀਆ ਇਹ ਪਤੀਲਾ ਹੈ।
ਦਾਲ ਤਿਆਰ ਹੋਈ।
ਸਾਰਾ ਸਟੀਮ ਵਾਲਾ ਜੀ ਇਹ? ਸਾਰਾ ਸਟੀਮ। ਆਹ Langar ਹਾਲ ਦੇ ਜਿੱਥੇ Langar ਬਣਦਾ ਸੀ ਉੱਥੇ ਜਾ ਰਹੇ। ਆਹ ਦੇਖੋ ਜੀ, ਇਹ ਸਬਜ਼ੀ ਬਣ ਰਹੀ ਹੈ। ਕੀ ਬਣ ਰਿਹਾ ਜੀ? ਆਲੂ ਨਾਲ ਨਿਊਟਰੀ, ਆਲੂ ਬੜੀ, ਆਲੂ ਬੜੀ। ਲੋ ਜੀ, ਆਲੂ ਬੜੀ ਅੱਜ ਦਾ ਮੈਨਿਊ। ਸਾਰੇ ਭਾਈ ਸਾਹਿਬ ਸਾਡੇ Langar ਦੀ ਸੇਵਾ ਕਰਦੇ। ਕੀ ਨਾਮ ਹੈ ਬਾਬਾ ਜੀ ਤੁਹਾਡਾ? ਮਨਜੀਤ ਸਿੰਘ ਜੀ। ਇੱਥੇ ਸੇਵਾਦਾਰ ਹਨ। ਕਿੰਨੇ ਬੰਦਾ ਐਤਵਾਰ ਨੂੰ ਖਾ ਜਾਂਦਾ Langar? ਐਤਵਾਰ ਨੂੰ ਕਿੰਨੀ ਕੁ ਸੰਗਤ?
ਘੱਟੋ ਘੱਟ ਦਸ ਹਜ਼ਾਰ ਤੋਂ ਉੱਤੇ ਵੀ ਪੰਦਰਾਂ ਪੰਦਰਾਂ ਹੀ ਹੋ ਸਕਦਾ।
ਪੰਦਰਾਂ ਹਜ਼ਾਰ ਬੰਦਾ ਖਾਂਦਾ ਜੀ ਇੱਕ ਦਿਨ ਚ ਐਤਵਾਰ, ਕੱਲਾ ਐਤਵਾਰ ਐਤਵਾਰ। ਬਾਕੀ ਰੋਜ਼ Langar ਚੱਲਦਾ ਚੌਵੀ ਘੰਟੇ, ਕਦੀ ਵੀ ਤੁਸੀਂ ਆਓ ਤਾਂ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਹੋਣ ਵਾਲੀ ਇੱਥੇ। ਆਹ ਦੇਖੋ ਜੀ, ਵੱਡੇ ਵੱਡੇ ਸਟੀਮਰ ਲੱਗੇ ਹਨ ਜਿਹਦੇ ਨਾਲ ਭਾਪ ਤਿਆਰ ਹੋ ਕੇ ਉੱਧਰ ਜਾਂਦੀ ਹੈ ਤੇ ਉੱਥੇ ਬਿਨਾਂ ਗੈਸ ਤੋਂ, ਬਿਨਾਂ ਕਿਸੇ ਲੱਕੜ, ਬਿਨਾਂ ਕਿਸੇ ਅੱਗ ਤੋਂ, ਉੱਥੇ ਬਿਨਾਂ ਪੋਲੂਸ਼ਨ ਤੋਂ ਉੱਥੇ ਤੁਹਾਨੂੰ ਪੂਰਾ Langar ਤਿਆਰ ਮਿਲਦਾ ਹੈ। ਇਹ ਦੇਖੋ ਵੱਡੇ ਵੱਡੇ ਕਿੱਡੇ ਵੱਡੇ ਵੱਡੇ ਸਟੀਮਰ ਲੱਗੇ ਹਨ। ਇੱਥੋਂ ਗੈਸ ਬਣ ਰਹੀ ਹੈ, ਸਟੀਮ ਬਣ ਰਹੀ ਹੈ ਤੇ ਉੱਥੇ ਜਾ ਰਹੀ ਹੈ, ਜਿਹਦੇ ਨਾਲ ਕਿ ਸਾਰਾ Langar ਤਿਆਰ ਹੋ ਰਿਹਾ। ਯਾਨੀ ਸਿਲੰਡਰਾਂ ਸਿਲੰਡਰਾਂ ਦੀ ਵੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਜਿਹੜੀ ਰੂਟੀਨਸ ਹੈ ਡੇਲੀ ਦੀ, ਉਹ ਬੀਬੀਆਂ ਹੱਥ ਨਾਲ ਪ੍ਰਸ਼ਾਦਾ ਤਿਆਰ ਕਰਦੀਆਂ।
ਹੂੰ
ਆਹ ਵੇਖੋ, ਐਤਵਾਰ ਨੂੰ ਮਸ਼ੀਨ ਚੱਲਦੀ ਹੈ।
ਅੱਛਾ, ਡੇਲੀ ਕਿਵੇਂ? ਅੱਛਾ, ਆਮ ਐਤਵਾਰ ਤੋਂ ਇਲਾਵਾ ਹੱਥ ਨਾਲ, ਠੀਕ ਠੀਕ। ਉਨੀ ਸੰਗਤ ਨਹੀਂ ਹੁੰਦੀ ਨਾ।
ਹਾਂ, ਡੇਲੀ ਦੀ ਡੇਲੀ ਦੀ ਰੂਟੀਨ 'ਚ ਬੀਬੀਆਂ ਹੱਥ ਨਾਲ ਪ੍ਰਸ਼ਾਦਾ ਤਿਆਰ
ਹਾਂ ਹਾਂ, ਉਨੀ ਸੰਗਤ ਨਹੀਂ ਹੁੰਦੀ, ਮਤਲਬ
ਨਹੀਂ ਹੁੰਦੀ ਬਹੁਤ ਆ।
ਮਤਲਬ ਐਤਵਾਰ ਨਾਲੋਂ ਘੱਟ ਹੁੰਦੀ ਹੈ।
ਹਾਂ, ਐਤਵਾਰ ਨੂੰ ਘੱਟ, ਪਰ ਪ੍ਰਸ਼ਾਦਾ ਹੱਥ ਨਾਲ ਤਿਆਰ ਹੁੰਦਾ
ਇਹ ਹੱਥ ਨਾਲ ਇੱਥੇ ਪ੍ਰਸ਼ਾਦੇ ਤਿਆਰ ਹੁੰਦੇ ਜੀ। ਬੀਬੀਆਂ ਡੇਲੀ ਜਿਹੜੀ ਰੂਟੀਨ ਵਾਲੀ, ਜਿਵੇਂ ਐਤਵਾਰ ਸੰਗਤ ਹੁੰਦੀ ਜ਼ਿਆਦਾ, ਬਾਕੀ ਦਿਨਾਂ ਥੋੜ੍ਹੀ ਘੱਟ ਹੁੰਦੀ ਹੈ, ਉਹਦੇ ਕਰਕੇ ਹੱਥ ਨਾਲ ਪ੍ਰਸ਼ਾਦੇ ਤਿਆਰ ਹੋ ਰਹੇ ਨੇ ਸਾਰੇ। ਮਸ਼ੀਨ ਦੀ ਲੋੜ ਨਹੀਂ ਪੈਂਦੀ, ਮਸ਼ੀਨ ਦੀ ਲੋੜ ਪੈਂਦੀ ਜੀ ਐਤਵਾਰ ਨੂੰ।
ਐਤਵਾਰ।
ਐਤਵਾਰ ਨੂੰ ਸੰਗਤ ਥੋੜ੍ਹੀ ਜ਼ਿਆਦਾ ਹੁੰਦੀ ਤੇ ਪੰਦਰਾਂ ਕੁ ਹਜ਼ਾਰ ਬੰਦਾ ਆ ਹੀ ਜਾਂਦਾ। ਇੱਥੇ ਸੇਵਾ ਹੁੰਦੀ ਜੀ ਜੂਠੇ ਭਾਂਡਿਆਂ ਦੀ। Langar ਕਰਨ ਤੋਂ ਬਾਅਦ ਆਪਾਂ ਜਿਹੜੇ ਭਾਂਡੇ ਰੱਖਦੇ ਹਾਂ, ਸੰਗਤ ਸੇਵਾ ਕਰਦੀ ਹੈ। ਤੁਸੀਂ ਆਪ ਚਾਹੋ ਆਪ ਕਰ ਸਕਦੇ ਹੋ, ਤੇ ਬਾਕੀ ਜੇ ਨਹੀਂ ਵੀ ਤੁਸੀਂ ਕਰੋ ਤੇ ਸੰਗਤ ਇੱਥੇ ਹਰ ਟਾਈਮ ਸੇਵਾ ਕਰਦੀ ਹੈ। ਇਹ ਆਪਣੀ ਐਂਟਰੀ ਹੋ ਗਈ ਜੀ Langar ਹਾਲ 'ਚ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ Langar ਚੱਲਦਾ ਜੀ?
ਸਾਰ ਲਗਾਤਾਰ ਹੀ ਚੌਵੀ ਘੰਟੇ,
ਅੱਛਾ, ਚੌਵੀ ਘੰਟੇ, ਚੌਵੀ ਘੰਟੇ Langar ਚੱਲਦਾ ਇੱਥੇ। ਜਦੋਂ ਵੀ ਤੁਸੀਂ ਆਓ,
ਤੜਕੇ ਤਿੰਨ ਵਜੇ ਤੋਂ ਲੈ ਕੇ ਤੇ ਰੂਟੀਨ 'ਚ ਹੀ ਚੌਵੀ ਘੰਟੇ, ਜਦੋਂ ਵੀ ਕਿਸੇ ਦਾ ਜੀ ਕਰੇ।
ਜਦੋਂ ਵੀ ਜੀ ਕਰੇ, ਜਦੋਂ ਭੁੱਖ ਲੱਗੇ, ਤੁਸੀਂ ਭੁੱਖੇ ਨਹੀਂ ਜਾਓਗੇ ਇੱਥੋਂ, ਤੁਹਾਨੂੰ ਪੇਟ ਭਰ ਕੇ ਭੇਜਿਆ ਜਾਏਗਾ ਪ੍ਰਸ਼ਾਦੇ ਕਰਾ ਕੇ।
ਸੌ ਬੰਦਾ ਹਰ ਵਕਤ।
ਹਾਂ, ਸੋ ਦੇਖੋ ਜੀ, ਸੌ ਕੁ ਬੰਦਾ ਲਗਭਗ ਲਗਭਗ ਹਰ ਟਾਈਮ ਰਹਿੰਦਾ ਹੀ ਹੈ। ਜਿਹੜਾ ਲੰਚ ਟਾਈਮ ਹੁੰਦਾ, ਉਹ ਤਾਂ ਥੋੜ੍ਹੇ ਬਚ ਜਾਂਦੇ। ਸਫਾਈ ਦੇਖੋ ਕਿੰਨੀ ਹੈ, ਚੌਵੀ ਘੰਟੇ ਕੋਈ ਨਾ ਕੋਈ ਸਫਾਈ ਕਰਦਾ ਹੀ ਰਹਿੰਦਾ ਇੱਥੇ। ਤੁਹਾਨੂੰ ਕੋਈ ਇੱਕ ਮਿੱਟੀ ਦਾ ਦਾਣਾ, ਸ਼ੀਸ਼ੇ ਵਾਂਗੂ ਚਮਕ ਰਿਹਾ ਫਰਸ਼। ਪਿੱਛੇ ਦੇਖੋ, ਹੁਣ ਵੀ ਪੂਰਾ ਪ੍ਰਸ਼ਾਦੇ ਚੱਲ ਰਹੇ ਨੇ ਜ਼ੋਰ ਸ਼ੋਰ ਨਾਲ। ਸਾਧ ਸੰਗਤ ਜੀ, ਇਹ ਜੋਗਿੰਦਰ ਸਿੰਘ ਜੀ ਹਨ, ਇਹਨਾਂ ਦੀ ਇੱਥੇ ਸੇਵਾ ਲੱਗੀ ਹੋਈ ਹੈ ਹਰ ਟਾਈਮ ਦੀ, ਤੇ ਤੇ ਕਾਰ ਸੇਵਾ ਤੁਸੀਂ ਕੋਈ ਕਰਨੀ ਹੋਵੇ ਤੇ ਇੱਥੇ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ। Langar ਹਾਲ ਵੱਲ ਚੱਲੇ ਹਾਂ ਦੋਸਤੋ, Langar ਕਰਦੇ ਹਾਂ, ਦੇਖਦੇ ਹਾਂ Langar 'ਚ ਕੀ ਕੀ ਅੱਜ ਪ੍ਰਸ਼ਾਦੇ ਬਣੇ, ਨਾਲ ਕੀ ਬਣਿਆ। ਦਾਲ ਦਾਲ ਤਾਂ ਪੱਕੀ ਬਣਨੀ ਬਣਨੀ, ਤੁਹਾਨੂੰ ਪਤਾ ਹੀ ਹੈ ਗੁਰਦੁਆਰੇ 'ਚ। ਲੋ ਜੀ, Langar ਵੀ ਦੇਖੋ, ਇਹ ਜੀ ਪ੍ਰਸ਼ਾਦੇ ਹਨ, ਨਾਲ ਅਚਾਰ ਹੈ, ਨਾਲ ਮਿੱਠੇ ਚੌਲ ਨੇ, ਨਾਲ ਦਾਲ। ਹੁਣ ਆਪਾਂ ਕਰਦੇ ਹਾਂ ਸ਼ੁਰੂ Langar ਤੇ ਫਿਰ ਬਾਹਰ ਦੀ ਵੀਡੀਓ ਬਣਾਉਂਦੇ ਹਾਂ ਤੇ ਉਸ ਤੋਂ ਬਾਅਦ ਕਰਦੇ ਹਾਂ ਸਮਾਪਤੀ। ਮਾਛੀਵਾੜੇ ਤੋਂ ਆਉਂਦੇ ਹੋ? ਇਹ ਮਾਛੀਵਾੜਾ ਸਾਹਿਬ ਤੋਂ ਸੰਗਤ ਆਉਂਦੀ ਹੈ।
ਚਾਰ ਪੰਜ ਪਿੰਡਾਂ ਦੀ ਸੰਗਤ ਜੁੜੀ ਹੋਈ ਹੈ ਜੀ, ਇਕੱਠੀ ਹੈ ਜੀ।
ਅੱਛਾ, ਆ ਕੇ ਸਾਰੀ ਸਫਾਈ ਕਰ।
ਸਾਰੇ ਲੱਗ ਲੱਗ ਮੈਸੇਜ ਫੋਨ ਤੇ ਛੱਡ ਦਿੰਦੇ ਆ ਜੀ, ਫਿਰ ਸੰਗਤਾਂ ਨੂੰ ਪਤਾ ਲੱਗ ਜਾਂਦਾ ਜੀ। ਉਹਦੇ ਕਰਕੇ ਫਿਰ ਸੰਗਤ ਸਾਰੀ ਇਕੱਠੀ ਹੋ ਜਾਂਦੀ ਹੈ, ਫਿਰ ਆਪੋ ਆਪਣੇ ਸਾਧਨਾਂ ਦੇ ਇੱਥੇ ਆਉਂਦੇ ਨੇ।
ਅਸੀਂ ਘਰਾਂ 'ਚ ਮਸ਼ੀਨਾਂ 'ਚ ਚਾਦਰਾਂ ਧੋਂਦੇ ਹਾਂ ਤੇ ਇਦਾਂ ਧੋਂਦੇ।
ਇਹ ਸਾਡੀਆਂ ਦੇਸੀ ਮਸ਼ੀਨਾਂ ਨੇ।
ਇਹ ਦੇਸੀ ਤਰੀਕਾ ਦੇਖੋ, ਇਹ ਸਿੰਘਾਂ ਦੀ ਤਾਕਤ, ਸਿੰਘਾਂ ਦੀ ਤਾਕਤ। ਸਾਧ ਸੰਗਤ ਦੀ ਚਾਦਰਾਂ ਦੇਖ ਰਹੇ ਹੋ ਤੁਸੀਂ, ਦੁਬਾਰਾ ਇਹ ਪਾਣੀ 'ਚ ਫੇਰ ਪੈਣਗੀਆਂ, ਫੇਰ ਗੱਡੀ 'ਚ ਲੱਦ ਕੇ ਫਿਰ ਸੁੱਕਣੇ ਪੈਣਗੀਆਂ। ਇਹਦੇ 'ਚ ਹੁਣ ਚਾਦਰਾਂ ਲੱਦਣਗੇ ਜੋਗਾ ਸਿੰਘ ਜੀ ਤੇ ਲੈ ਲੈ ਕੇ ਜਾਣਗੇ, ਸੁੱਕਣੇ ਪਾਉਣਗੇ ਜੀ।
ਮਲਕੀਤ ਸਿੰਘ।
ਇਹਨਾਂ ਦੀ ਹਿੰਮਤ ਹੈ ਜੀ ਬੜੀ। ਆ ਲਓ ਜੀ, ਚਾਦਰੇ ਪੈਣ ਲੱਗੇ ਨੇ ਆ ਗੱਡੀ 'ਚ, ਇੱਥੋਂ ਜਾਣਗੇ ਸੁੱਕਣੇ। ਲਓ ਜੀ, ਨਾਮ ਸਿਮਰਨ ਵੀ ਸ਼ੁਰੂ ਹੋ ਗਿਆ। ਹਾਂਜੀ,
ਪਹਿਲੇ ਹੀ ਸੇਵਾ ਕਰਦਾ ਮੈਂ ਇਕੱਲੇ ਹੀ ਰਿਹਾ।
ਅੱਛਾ, ਪਹਿਲਾਂ ਤੁਸੀਂ ਇਕੱਲਾ ਕਰਦੇ ਰਹੇ ਹੋ। ਅੱਛਾ ਅੱਛਾ ਅੱਛਾ, ਜੁੜਦੇ ਗਏ ਲੋਕੀ, ਜੁੜਦੇ ਗਏ, ਜੁੜਦੇ।
ਬਹੁਤ ਸੰਗਤ ਜੁੜੀ ਆ, ਮਹਾਰਾਜ ਨੇ ਨਾਲ ਜੜਾਈ ਆ ਇਹ।
ਬਿਲਕੁਲ ਬਿਲਕੁਲ, ਸਾਰੇ ਦੇਖੋ ਜੀ,
ਹਾਂ
ਚਾਲੀ ਸਾਲ ਹੋ ਗਏ ਜੀ ਇਹਨਾਂ ਨੂੰ ਮਿਹਨਤ ਕਰਦੇ, ਇਹਨਾਂ ਦੇਖ ਕੇ ਅਸੀਂ ਜਾਣ ਲੱਗੇ।
ਬਸ ਉਹੀ ਇੱਕ ਨੂੰ ਦੇਖ ਕੇ ਦੂਜਾ, ਦੂਜੇ ਨੂੰ ਦੇਖ ਕੇ ਤੀਜਾ, ਏਦਾਂ ਹੀ ਹੁੰਦਾ ਜੀ, ਏਦਾਂ ਹੀ ਹੁੰਦਾ, ਏਦਾਂ ਹੀ ਹੁੰਦਾ। ਆ ਲਓ ਜੀ, ਚਾਦਰਾਂ ਦੀ ਧੁਲਾਈ ਹੋ ਗਈ ਹੈ। ਹੁਣ ਇਹਨਾਂ ਨੂੰ ਪਾਣੀ ਚੋਂ ਕੱਢ ਕੇ ਤੇ ਉਹ ਗੱਡੀ 'ਚ ਪਾ ਕੇ ਫਿਰ ਸੁੱਕਣੇ ਪਾਇਆ ਜਾਏਗਾ। ਸੰਗਤਾਂ ਦਾ ਜੋਸ਼ ਦੇਖੋ ਤੁਸੀਂ, ਮੈਂ ਕਿਹਾ ਸੰਗਤਾਂ ਦਾ ਜੋਸ਼ ਦੇਖੋ, ਨਾ ਨਾ ਇਹ ਥੱਕਦੇ ਨੇ ਜੀ ਤੇ ਨਾ ਇਹ ਰੁਕਦੇ ਨੇ, ਨਾ ਇਹਨਾਂ ਨੂੰ ਕੋਈ ਰੋਕ ਸਕਦਾ ਹੈ।
ਹਾਂ ਬਾਬਾ ਜੀ, ਕਿਸੇ ਦਾ ਕੁਝ ਨਹੀਂ ਹੈ। ਨਾ ਜੀ ਨਾ।
ਇਹ ਹੈਗੀ ਗੁਰੂ ਕੀ ਫੌਜ ਜੋ ਕਰੇਗੀ ਮੌਜ। ਆਹ ਦੇਖੋ ਤੁਸੀਂ ਕਿੰਨੀਆਂ ਚਾਦਰਾਂ ਨੇ, ਪੂਰਾ ਬੰਦਾ ਖੜਾ ਹੈ ਉੱਪਰ, ਕਿੰਨੀਆਂ ਚਾਦਰਾਂ।
ਕਿਰਾਏ ਤੇ ਗੱਡੀ ਜਾਣੀ ਸਾਡੀ ਸੰਗਤ ਨੇ ਆਪ ਲੈ ਕੇ ਜਾਣੀ ਆ।
ਅੱਛਾ,
ਸੰਗਤ ਦੇ ਹੀ ਪੈਸੇ ਲੱਗਣਾ, ਕਿਰਾਇਆ ਕਿਸੇ ਤੋਂ ਨਹੀਂ ਲੈਣਾ ਕੋਈ ਪੈਸਾ।
ਕਿਰਾਇਆ ਕਿਸੇ ਤੋਂ ਨਹੀਂ ਲੈਂਦੇ ਜੀ, ਫ੍ਰੀ ਫ੍ਰੀ ਗੱਡੀਆਂ ਚੱਲਦੀਆਂ ਜੀ, ਕੋਈ ਸੰਗਤ ਦੇ ਪੈਸੇ ਨਹੀਂ, ਕਿਸੇ ਦੇ ਕੁਛ ਨਹੀਂ।
ਇਹ ਨਹੀਂ ਕਿਸੇ ਤੋਂ ਪੈਸਾ ਲੈਣਾ, ਬਾਹਰੋਂ ਮੰਗਣਾ।
ਇਹਨਾਂ ਨੇ ਆਪਣੇ ਵੱਲੋਂ ਸਾਰੀ ਕਰਨੀ ਹੈ ਕਾਰ ਸੇਵਾ ਜੋ ਜੋ ਕਰਨਾ। ਇਹ ਕੀ ਹੋ ਰਿਹਾ ਗਰਮ?
ਇਹ ਗਰਮ ਪਾਣੀ ਨਾਲ ਦੀ ਨਾਲ ਕਰ ਰਹੇ ਹਾਂ ਜੀ।
ਅੱਛਾ ਅੱਛਾ, ਕੜਾਹੀ ਦਾ ਸਾਈਜ਼ ਦੇਖੋ ਜੀ ਤੁਸੀਂ, ਤੇ ਅੱਠ ਫੁੱਟ ਦਾ ਕਿਰਾਇਆ ਹੋਊਗਾ ਘੱਟੋ ਘੱਟ, ਸੱਤ ਸੱਤ ਅੱਠ ਫੁੱਟ ਦਾ ਹੋਊਗਾ ਇਹ ਘੱਟੋ ਘੱਟ, ਕਾਫੀ ਵੱਡਾ ਕੜਾਹਾ।
ਹਾਂਜੀ, ਚਾਰ ਅੱਠ ਫੁੱਟ ਦਾ ਚੱਲ।
ਹਾਂ, ਅੱਠ ਫੁੱਟ ਦਾ ਹੋਊਗਾ, ਮੈਂ ਕਹਿ ਅੱਠ ਫੁੱਟ, ਇਹਦਾ ਅੱਠ ਫੁੱਟ ਘੇਰਾ ਹੈ ਕੜਾਹੀ ਦਾ, ਜਿਹਦੇ 'ਚ ਆਪਾਂ ਪਾਣੀ ਗਰਮ ਕਰ ਰਹੇ ਹਾਂ।
ਹਾਂਜੀ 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 ਹਾਂਜੀ, ਪਾਣੀ ਗਰਮ।
ਬਹੁਤ ਮਜ਼ਾ ਆਇਆ ਜੀ, ਐਦਾਂ ਦਾ ਟੂਰ ਕਦੇ ਮੈਂ ਗੁਰਦੁਆਰਾ ਸਾਹਿਬ ਦੀ ਕਦੇ ਐਦਾਂ ਦਰਸ਼ਨ ਕੀਤੇ ਹੀ ਨਹੀਂ। ਕੱਲੀ ਕੱਲੀ ਚੀਜ਼ ਇਹਨਾਂ ਨੇ ਸਾਨੂੰ ਦੱਸੀ ਕਿੱਦਾਂ ਕੀ ਹੋ ਰਿਹਾ, ਤੇ ਅਸੀਂ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸੀ। ਹੁਣ ਵਾਪਸੀ ਜਾਣ ਦਾ ਹੋ ਗਿਆ ਸਮਾਂ, ਤੇ ਗੁਰਦੁਆਰਾ ਸਾਹਿਬ ਤੋਂ ਲੈਂਦੇ ਹਾਂ ਵਿਦਾ, ਤੇ ਬਾਬਾ ਜੀ ਨੂੰ ਕਹਿੰਦੇ ਹਾਂ ਸਾਰੀ ਦੁਨੀਆ ਦਾ ਭਲਾ ਕਰੇ ਤੇ ਸ਼ੁਰੂਆਤ ਸਾਡੇ ਤੋਂ ਕਰਨ।
ਦੋਸਤੋ, ਦਰਸ਼ਨ ਤੁਹਾਨੂੰ ਕਰਾਏ ਹਨ Gurudwara manji sahib alamgir, ਜੋ ਕਿ ਜ਼ਿਲ੍ਹਾ ਲੁਧਿਆਣਾ 'ਚ ਹੈ। ਉਮੀਦ ਹੈ ਤੁਹਾਨੂੰ ਵੀਡੀਓ ਸਾਰੀ ਪਸੰਦ ਆਈ ਹੋਏਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਨਵੇਂ ਹੋ ਤਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਅਗਲਾ ਕਿਹੜਾ ਗੁਰਦੁਆਰਾ ਮੈਂ ਜਾਵਾਂ, ਇਹਦੇ ਲਈ ਕਮੈਂਟ ਕਰ ਦਿਓ, ਤਾਂ ਜੋ ਮੈਂ ਤੁਹਾਡੀ ਪਸੰਦ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂ। ਬਾਕੀ ਗੁਰਦੁਆਰੇ ਸਾਰੇ ਇੱਕੋ ਹੁੰਦੇ ਨੇ, ਬਟ ਜੇ ਤੁਸੀਂ ਕੋਈ ਗੁਰਦੁਆਰਾ ਲੁਧਿਆਣੇ ਜ਼ਿਲ੍ਹੇ ਦੇ ਆਸ-ਪਾਸ ਚਾਹੁੰਦੇ ਹੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਤੇ ਤੁਸੀਂ ਕਮੈਂਟ ਕਰ ਦਿਓ, ਮੈਂ ਉਸ ਗੁਰਦੁਆਰੇ ਜਾ ਕੇ ਵੀਡੀਓ ਬਣਾਵਾਂਗਾ, ਤਾਂ ਕਿ ਆਪਣੇ ਵਿਊਅਰਸ ਨੂੰ, ਆਪਣੀ ਸੰਗਤਾਂ ਨੂੰ ਘਰ ਬੈਠੇ ਮੈਂ ਗੁਰਦੁਆਰਿਆਂ ਦੇ ਦਰਸ਼ਨ ਕਰਾ ਸਕਾਂ। ਇਹ ਵੀਡੀਓ ਦੇ ਵਿੱਚ ਬੜੀ ਬਰੀਕੀ ਨਾਲ ਸਿੰਘ ਭਾਈ ਸਾਹਿਬ ਮੇਰੇ ਨਾਲ ਰਹੇ ਹਨ, ਉਹਨਾਂ ਨੇ ਕੱਲੀ ਕੱਲੀ ਚੀਜ਼ ਦੱਸੀ ਹੈ ਸਾਨੂੰ, ਜਿਹਦੇ ਨਾਲ ਕਿ ਬਹੁਤ ਡਿਟੇਲਿੰਗ ਵੀਡੀਓ ਬਣੀ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਇਹ 'ਚ ਪਤਾ ਲੱਗੂਗਾ, ਗੁਰਦੁਆਰੇ ਸਾਹਿਬ ਦਾ ਇਤਿਹਾਸ ਲੱਗੂਗਾ ਪਤਾ, ਤਾਂ ਕਿ ਕੋਈ ਵੀ ਸਾਡੇ ਵੱਲੋਂ ਮਿਸਟੇਕ ਨਾ ਹੋ ਜੇ। ਅਸੀਂ ਬਾਬਾ ਜੀ ਤੋਂ ਹੀ ਇਤਿਹਾਸ ਕਹਾਇਆ ਵੀ ਤੁਸੀਂ ਕਹੋ, ਸਾਡੇ ਤੋਂ ਕਹਿਣ 'ਚ ਇੱਕ ਅੱਧਾ ਅਕਸ਼ਰ ਵੱਧ ਘੱਟ ਹੋ ਜਾਂਦਾ ਤੇ ਫਿਰ ਚੀਜ਼ ਹੋਰ ਦੀ ਹੋਰ ਬਣ ਜਾਂਦੀ ਹੈ। ਇਸ ਲਈ ਇਤਿਹਾਸ ਅਸੀਂ ਬਾਬਾ ਜੀ ਤੋਂ ਕਹਾਇਆ, ਤੁਹਾਨੂੰ ਸਾਰਾ ਸੁਣ ਲਿਆ ਹੋਏਗਾ। ਤੇ ਬਿਲਡਿੰਗ ਤੁਸੀਂ ਦੇਖ ਹੀ ਲਈ ਹੈ, ਬਣ ਰਹੀ ਹੈ, ਉਸਾਰੀ ਚੱਲ ਰਹੀ ਹੈ, ਵਿੱਚ ਵਿੱਚ ਕੰਸਟਰਕਸ਼ਨ ਚੱਲਦੀ ਰਹਿੰਦੀ ਗੁਰਦੁਆਰੇ ਦੀ, ਜੋ ਕਿ ਬਹੁਤ ਅੱਛੀ ਗੱਲ ਹੈ। ਸੰਗਤ ਦੀ ਸੇਵਾ ਦੇ ਨਾਲ ਕੰਸਟਰਕਸ਼ਨ ਚੱਲਦੀ ਰਹਿੰਦੀ ਹੈ। ਤੇ ਦੋਸਤੋ, ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਨੈਕਸਟ ਵੀਡੀਓ, ਨੈਕਸਟ ਵਲੌਗ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।